ਪਹਿਲਾਂ ਤੇ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਸੁਣੀ ਆ ਤੇ ਸਾਡੇ ਤੱਕ ਪਹੁੰਚ ਕੀਤੀ ਆ। ਸਾਡਾ ਮਸਲਾ ਵਾ ਪਾਣੀ ਦਾ। ਕਾਫੀ ਟਾਈਮ ਹੋ ਗਿਆ ਗਲੀਆਂ ਵਿੱਚ ਪਾਣੀ ਖਲੋਤਾ ਆ, ਬੜੀ ਪਰੇਸ਼ਾਨੀ, ਬਿਮਾਰੀ ਦਾ ਵੀ ਡਰ ਆ, ਕੀੜੇ ਚੱਲਣ ਡਏ ਆ। ਹੁਣ ਪਾਣੀ ਜੇ ਅੱਗੇ ਕੱਢਿਆ, ਮਿੱਟੀ ਪਾਈ ਆ, ਜਦੋਂ ਪਾਣੀ ਅੱਗੇ ਤੁਰਿਆ ਅਗਲੇ ਬੰਨੇ ਰਘਬੀਰ ਸਿੰਘ ਸਨ ਆਫ ਰਤਨ ਸਿੰਘ, ਇਹ ਬਾਵਾਂ ਦੇ ਪਰਿਵਾਰ ਚੋਂ ਆ, ਤੇ ਉਹਨੇ ਜਾ ਕੇ ਅੱਗੋਂ ਫਿਰ ਪਾਣੀ ਰੋਕਤਾ ਆ। ਪਹਿਲਾਂ ਪਾਣੀ ਕੱਢਦੇ ਰਹੇ ਸੀਗੇ, ਮਿੱਟੀ ਕੱਢਦੇ, ਫਿਰ ਦੁਬਾਰਾ ਉਹ ਨੱਕੇ ਲਾ ਦਿੰਦਾ ਹੈ। ਹੁਣ ਫਿਲਹਾਲ ਇਹਨਾਂ ਨੇ ਮਿੱਟੀ ਪਾਈ ਆਪਣੀ ਜਗ੍ਹਾ, ਉਹਦੇ ਜਗ੍ਹਾ ਇਹਨਾਂ ਦੋ ਤਿੰਨ ਟਰਾਲੀਆਂ ਮਿੱਟੀ ਦੀਆਂ ਸੁੱਟੀਆਂ, ਜਿਹੜੀਆਂ ਕਿ ਅਸੀਂ ਮਿੱਟੀ ਕੱਢਣ ਗਏ ਆ ਤੇ ਸਾਡੇ ਹੱਥੀਂ ਪਏ ਆ। ਉਹਨਾਂ ਨੇ ਕਿਹਾ ਵੀ ਬਹਿ ਕੇ ਕਰ ਲਓ, ਨਹੀਂ ਮੰਨੇ ਹੈਗੇ।
ਕਾਰਨ ਕਿਉਂ ਡੱਕਦੇ ਨੇ?
ਡੱਕਦੇ ਉਹ ਪਾਣੀ ਕਹਿੰਦੇ ਅੱਗੇ ਨਹੀਂ ਜਾਂਦਾ ਪਾਣੀ, ਅੱਗੇ ਹੁਣ ਤਾਂ ਜਾਣਾ ਜਦੋਂ ਨਾਲਾ ਬਣਨਾ ਆ, ਇੱਥੋਂ ਨਾਲਾ ਬਣੂਗਾ ਤੇ ਅੱਗੇ ਜਾ ਕੇ ਬਣੂਗਾ।
ਪਹਿਲਾਂ ਉਹਦਾ ਪਾਣੀ ਗਾੜੀ ਜਾਂਦਾ ਰਿਹਾ ਜੇ ਤੇ ਗਲੀ ਤੋਂ ਬਾਅਦ
ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਦੋ ਤਿੰਨ ਵਾਰ ਆਸ਼ਵਾਸਨ ਦਿੱਤਾ। ਅੱਗੇ ਤੁਸੀਂ ਦੇਖ ਸਕਦੇ ਇੱਟਾਂ ਵੀ ਸਟਾਈਆਂ ਆ। ਉਹ ਜਿਹੜੀਆਂ ਇੱਟਾਂ ਸਟਾਈਆਂ ਸੀ ਪਹਿਲਾਂ ਉਹਨਾਂ ਨੇ ਉਧਰਲੇ ਬੰਨੇ ਸੜਕ ਬਣਾਤੀ, ਗਲੀ ਬਣਾਤੀ, ਉਹਨੇ ਕੁ ਬੂਹੇ ਤੱਕ ਬਣਾ ਕੇ ਫਿਰ ਅਸੀਂ ਰਕਾਈ ਵੀ ਗਲੀ ਇੱਧਰੋਂ ਬਣਨੀ ਚਾਹੀਦੀ ਆ, ਜੇ ਇੱਧਰੋਂ ਉੱਚਾ ਹੋ ਗਿਆ ਤਾਂ ਪਾਣੀ ਤਾਂ ਫਿਰ ਸਾਡੇ ਘਰਾਂ 'ਚ ਆ ਜਾਣਾ।
ਆਪਣੇ ਬੂਹੇ ਗਾੜੀ ਬਣਾ
ਅਤੇ ਬਾਕੀ ਤੁਸੀਂ ਸਰਪੰਚ ਸਾਹਿਬ ਨੂੰ ਪੁੱਛ ਸਕਦੇ ਹੋ ਵੀ ਇਹ ਕੀ ਮਸਲਾ ਹੈ, ਜਾਂ ਇਹਨਾਂ ਘਰ ਵਾਲਿਆਂ ਨੂੰ ਪੁੱਛ ਸਕਦੇ ਹੋ ਵੀ ਕਿਉਂ ਰੋਕਦੇ ਹੋ ਪਾਣੀ। ਅੱਗੇ ਤੁਸੀਂ ਖੁਦ ਹੀ ਵੇਖ ਲਓ ਬੰਨ ਕਿੱਡਾ ਤਗੜਾ ਲਾਇਆ ਉਹਨਾਂ, ਮਿੱਟੀ ਪੱਥਰ ਹੀ। ਇੱਕ ਚੀਜ਼ ਛੋਟੀ ਜਿਹੀ ਹੋਰ, ਪ੍ਰੈਸ ਵਾਲਿਆਂ ਨਾਲ ਗੱਲ ਕਰਦੇ ਹਾਂ, ਤੁਹਾਡੀ ਆਪਣੀ ਗੱਲ ਪ੍ਰੈਸ 'ਚ ਰੱਖਦੇ ਹਾਂ। ਉਹ ਅੱਗੋਂ ਜਿੱਦਾਂ ਬੰਦਾ ਧਮਕੀ ਦਿੰਦਾ ਆ, ਉਹ ਇਸ ਤਰ੍ਹਾਂ ਕਰਦੇ, ਕਦੀ ਕਿਤੇ ਫੋਨ ਲਾਉਣ ਲੱਗ ਪੈਂਦੇ, ਕਦੀ ਕਿਸੇ ਨੂੰ ਲਾਉਣ ਲੱਗ ਪੈਂਦੇ ਆ। ਸਾਨੂੰ ਵੀ ਇਸ ਚੀਜ਼ ਦਾ ਡਰ ਆ ਵੀ ਉਹਨਾਂ ਦੇ ਲਿੰਕ ਜਿਹੜੇ ਅਲੱਗ ਆ, ਸਾਨੂੰ ਨਹੀਂ ਪਤਾ ਕਿਹਦੇ ਨਾਲ ਆ, ਪਰ ਫੋਨ ਕਰਕੇ ਕਦੀ ਦੋ ਜਣੇ ਆ ਜਾਂਦੇ, ਕਦੀ ਚਾਰ ਆ ਜਾਂਦੇ ਆ। ਉਹ ਮਤਲਬ ਉਹਨਾਂ ਦੀ ਜਿਹੜੀ ਬੋਲਚਾਲ ਆ ਬਹੁਤ ਗਲਤ ਆ। ਅਸੀਂ ਪੁਲਿਸ ਕੋਲ ਵੀ ਗਏ ਹਾਂ ਪਹਿਲਾਂ, ਉਹ ਵੀ ਆਏ ਸੀਗੇ ਅਤੇ ਉਹ ਜਦੋਂ ਆਏ ਆਏ ਘਰੋਂ ਚਲੇ ਗਏ।
ਨਾਕਾ ਲਾਉਂਦੇ ਸੀ ਨਾ ਜਦੋਂ।
ਹੁਣ ਫਿਰ ਦੁਬਾਰਾ ਫੋਨ ਕੀਤਾ ਤਾਂ ਮੁਨਸ਼ੀ ਸਾਹਿਬ ਨੇ ਕਿਹਾ ਆ ਕਿ ਅਸੀਂ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਹੋਈ ਆ ਅਤੇ ਅਸੀਂ ਸ਼ਾਮਾਂ ਤੱਕ ਤੁਹਾਡੇ ਕੋਲ ਆਪਣੇ ਮੁਲਾਜ਼ਮ ਭੇਜਦੇ ਹਾਂ।
ਮਸਲਾ ਜੀ ਸੁਰਿੰਦਰ ਕੁਮਾਰ ਜੀ, ਸਨ ਆਫ ਬਿਹਾਰੀ ਲਾਲ, ਪਿੰਡ ਕੋਟਲਾ ਚਾਹਲਾਂ ਦਾ। ਤੇ ਮਸਲਾ ਜੀ ਸਾਡੇ ਪਾਣੀ ਦਾ ਜੇ, ਪਾਣੀ ਅੱਗੇ ਇੱਧਰ ਨੂੰ ਜਾਂਦਾ ਸੀ ਤੇ ਗਾੜੀ ਇਹਨਾਂ ਮਤਲਬ ਵੀ ਆਪਣੇ ਥਾਂ 'ਚ ਭਰਤੀ ਪਾਈ ਆ, ਤੇ ਅਸੀਂ ਆਖਿਆ ਵੀ ਚਲੋ ਭਰਤੀ ਪਾਈ ਆ, ਤੇ ਉਹਨਾਂ ਨਾਲੀ ਦੇ ਉੱਤੇ ਮਿੱਟੀ ਸੁੱਟ ਕੇ ਤੇ ਮਿੱਟੀ ਤਾਂ ਚਾਰੀ ਆ, ਤੇ ਅਸੀਂ ਇੱਕ ਦੋਵਾਂ ਦਿਨਾਂ 'ਚ ਕੱਢ ਦੇਣਗੇ, ਪਰ ਉਹਨਾਂ ਮਿੱਟੀ ਕੱਢੀ ਨਹੀਂ। ਫਿਰ ਅਸੀਂ ਆਪ ਕੱਢਣ ਗਏ ਆ ਤੇ ਸਾਡੇ ਹੱਥੀਂ ਪੈ ਗਏ ਆ, ਤੇ ਭਾਜੀ ਉਹਨਾਂ ਦੇ ਬਟਨ ਬੁਟਨ ਵੀ ਤੋੜੇ।
ਸਿੰਘ ਆ ਤੇ ਇਹ ਜਿਹੜਾ ਗੜੀ ਦਾ ਥੋੜ੍ਹਾ ਝਗੜਾ ਕਰਦੇ ਆ ਤੇ ਗਾੜੀ ਪਾਣੀ ਦਾ ਕੋਈ ਵੀ ਨਿਕਾਸ ਨਹੀਂ ਗਾ, ਤੇ ਅਸੀਂ ਤੇ ਡੱਕਦੇ ਹੀ ਨਹੀਂ ਗੇ। ਸਾਡੇ ਵੱਲੋਂ ਪੰਚਾਇਤ BDO ਆਣ ਕੇ ਜਿਹੜਾ ਪ੍ਰਬੰਧਕ ਲਾਉਣਾ ਵਾ ਜਾਂ ਪਿੰਡ ਦੇ ਮੋਹਤਬਰ ਆ, ਉਹ ਜਿੱਥੇ ਮਰਜ਼ੀ ਵੀ ਛੱਪੜੇ ਜਾਂ ਜਿੱਥੇ ਵੀ ਕਰ ਸਕਦੇ ਆ ਲੈ ਜਾਣ, ਤੇ ਜਿਹੜਾ ਕਿਸੇ ਦੇ ਘਰ ਦੇ ਗਾੜੀ ਵੀ ਗੰਦ ਨਾ ਪਏ।
ਅੱਗੇ ਵੀ ਇਹਨਾਂ ਦੇ ਹਾਂਜੀ ਹੋਇਆ ਵਾ ਇਹਨਾਂ ਨੇ, ਤੇ ਅਸੀਂ ਤੇ ਆਨੇ ਵੀ ਜਿੱਥੇ ਮਰਜ਼ੀ ਵੀ ਲੈ ਜਾਓ ਪਾਣੀ ਤੁਸੀਂ ਛੱਪੜੇ ਨਿਕਾਸੀ ਕਰਕੇ ਜਾਂ ਕਿਸੇ ਵੀ ਥਾਂ ਤੇ ਇਹਨੂੰ ਜਿਹੜਾ ਗੰਦ ਨਾ ਕਿਸੇ ਦੇ ਘਰ ਗਾੜੀ ਵੀ ਪਏ। ਅਸੀਂ ਤੇ ਲੜਦੇ ਨਹੀਂ, ਮਿੱਟੀ ਤੇ ਇਹਨਾਂ ਨੇ ਪਾਉਣੀ ਸ਼ੁਰੂ ਕੀਤੀ ਆ ਆਪਣੇ ਆਪ ਹੀ, ਜਾਂ ਪੰਚਾਇਤ ਵੀਡੀਓ ਜਿਹੜਾ ਵੀ ਆ ਪਾਸ ਕਰਦੇ ਆ ਕਰ ਲੈਣ। ਹਾਂਜੀ ਹਾਂਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਕੋਟਲਾ ਚਾਹਲ ਪਿੰਡ ਵਾਸੀ ਸਾਰੀ ਦੀ ਸਹਿਮਤੀ ਦੇ ਨਾਲ ਇਹ ਪਿੰਡ ਦੇ ਵਿਕਾਸ ਵਾਸਤੇ ਕੰਮ ਚਾਲੂ ਕੀਤਾ ਸੀ। ਉਹ ਸੈਕਟਰੀ ਸਾਹਿਬ ਨੂੰ ਮਿਲ ਕੇ ਪਹਿਲਾਂ ਬੇਨਤੀ ਕੀਤੀ ਵੀ ਗਲੀਆਂ ਪੁਰਾਣੀਆਂ ਨੇ, ਪਾਣੀ ਬਾਹਰ ਕੱਢਣਾ। ਸੈਕਟਰੀ ਸਾਹਿਬ ਆਏ ਸੀ, ਮੌਕਾ ਵੇਖ ਕੇ ਗਏ ਸੀਗੇ। ਉਹਨਾਂ ਕਿਹਾ ਵੀ ਗਲੀ ਪੁੱਟੋ ਤੁਸੀਂ, ਇਹ ਬਣ ਜੂਗੀ। ਮੁੜ ਕੇ ਹੁਣ ਚੋਣ ਜਾਬਤੇ ਦੇ ਵਿੱਚ ਗੱਲਾਂ ਪਤਾ ਚੱਲਦੀ ਫਿਰਦੀਆਂ ਹੈਗੀਆਂ। ਹੁਣ ਉਹਨਾਂ ਕਿਹਾ ਵੀ ਪ੍ਰਬੰਧਕ ਲਵਾ ਲਾਂਗੇ ਪਿੰਡਾਂ 'ਚ, ਤੇ ਜਿਹੜਾ ਪ੍ਰਬੰਧਕ ਲੱਗੂ ਨਾਲ ਹੋ ਤੁਹਾਡੇ ਪਿੰਡ ਦਾ ਗਲੀ ਦਾ ਪਾਣੀ ਕੰਮ ਕਰਾਊਗਾ। ਪ੍ਰਬੰਧਕ ਲਾਤੇ ਆ ਹੁਣ, ਤੇ ਇਹ ਆ ਵੀ ਦੋਵਾਂ ਚਵਾਂ ਦਿਨਾਂ ਵਿੱਚ ਸਹਿਮਤੀ ਨਾਲ ਜਿਹੜਾ ਗਲੀ ਆ ਇਹਦਾ ਪਾਣੀ ਬਾਹਰ ਕੱਢਿਆ ਜਾਊਗਾ।
ਨੂੰ ਲੈ ਕੇ
ਇਹ ਜੀ ਦੋਵਾਂ ਘਰਾਂ ਦਾ ਵਾ, ਉਹ ਅੱਗੋਂ ਪਾਣੀ ਡੱਕ ਦਿੰਦੇ ਆ, ਉਹਨਾਂ ਮਿੱਟੀ ਸੁੱਟ ਦਿੰਦੇ ਆ, ਕਦੀ ਨਾਲੀ ਬੰਦ ਕਰ ਦਿੰਦੇ। ਇਹਨਾਂ ਵਿਚਾਰਿਆਂ ਦੇ ਪਿੱਛੇ ਮਾਰਾ ਵਾਲਾ ਪਾਣੀ ਦਾ। ਇਹ ਤਾਂ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਜੋ ਪਿੰਡ ਦਾ ਵਿਕਾਸ ਹੋਣ ਡਿਆ ਤੇ ਕਿਉਂ ਮਾੜਾ ਕੰਮ ਕਰੀਏ।
ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਦੋ ਧਿਰਾਂ ਪਾਣੀ ਦੀ ਨਿਕਾਸੀ ਨੂੰ ਲੈ ਕੇ ਆਹਮੋ ਸਾਹਮਣੇ ਹੋਈਆਂ ਨੇ, ਕੀ ਕਹਿਣਾ ਚਾਹੋਗੇ?
ਇਹ ਮਸਲਾ ਜੀ ਬਹੁਤ ਦੇਰ ਦਾ ਚੱਲਿਆ ਆ ਰਿਹਾ। ਸਾਡੀ ਪੰਚਾਇਤ ਦੇ ਦੌਰਾਨ ਹੀ ਅਸੀਂ ਵੀ ਬੜੀ ਕੋਸ਼ਿਸ਼ ਕੀਤੀ ਹੈ ਵੀ ਇਸ ਮਸਲੇ ਦਾ ਹੱਲ ਹੋ ਜਾਵੇ, ਪਰ ਕੁਛ ਕਾਰਨਾਂ ਕਰਕੇ ਇਹ ਮਸਲਾ ਹੱਲ ਨਹੀਂ ਹੋ ਸਕਿਆ। ਜੇ ਇਹ ਮਸਲਾ ਹੱਲ ਹੋ ਜਾਏ, ਬਹੁਤ ਵਧੀਆ ਗੱਲ ਹੈ ਜੀ, ਇਹ ਹੋਣਾ ਚਾਹੀਦਾ ਵਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ ਵਾ। ਅਤੇ ਇਹਦੇ ਵਿੱਚ ਜਿਹੜੇ ਸੰਬੰਧਿਤ ਧਿਰਾਂ ਨੇ ਉਹਨਾਂ ਨੂੰ ਮੁਸ਼ਕਿਲ ਵੀ ਹੈ ਵਾ, ਅਤੇ ਇਹ ਜਿਹੜਾ ਮਸਲਾ ਵਾ ਇਹ ਮਤਲਬ ਕਿ ਹੱਲ ਹੋਣਾ ਚਾਹੀਦਾ।